ਜਿਹੜੀ ਹੈਗੀ ਉਹ ਰਹਿ ਗਈ ਹੈ, ਤਾਂ ਅਰਵਿੰਦ ਕੇਜਰੀਵਾਲ ਵੀ ਜਿਹੜੇ ਹੈਗੇ ਉੱਥੋਂ ਦੀ ਹਾਰ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ ਸਰ?
ਤਾਂ ਕਦੇ ਅਰਵਿੰਦ ਕੇਜਰੀਵਾਲ ਜੀ ਹੋਰਾਂ ਨੂੰ ਸਤਾਹਠ ਜੀ ਸੀਟਾਂ ਉਹਨਾਂ ਦੀ ਅਗਵਾਈ ਵਿੱਚ ਦਿੱਲੀ ਦੀ ਜਨਤਾ ਨੇ ਦੇ ਦਿੱਤੀਆਂ ਸੀ, ਕਿਸੇ ਵੇਲੇ ਬਾਹਰ ਦੇ ਦਿੱਤੀਆਂ ਸੀ।
ਸਤਾਈ ਦੇ ਇਲੈਕਸ਼ਨ ਆ ਰਹੇ ਆ, ਕੀ ਲੱਗਦਾ ਉਸ ਤੇ ਇਸ ਚੀਜ਼ ਦਾ ਇਫੈਕਟ ਪਊਗਾ ਕੁਝ?
ਕੇਜਰੀਵਾਲ ਜੀ ਹੋਰਾਂ ਦੇ ਲੋਕਾਂ ਨੇ ਹਮੇਸ਼ਾ ਹਮਾਇਤ ਕੀਤੀ ਹੈ। ਇਹ ਇਲੈਕਸ਼ਨ ਬੀਜੇਪੀ ਨੇ ਜਿਸ ਢੰਗ ਨਾਲ ਲੜਿਆ, ਤੁਸੀਂ ਸਾਰੇ ਪੱਤਰਕਾਰ ਭਰਾ ਜਾਣਦੇ ਹੋ।
ਗੁਰਮੀਤ ਸਿੰਘ ਖੁੱਡੀਆਂ ਕੈਬਨਿਟ ਮੰਤਰੀ ਅੱਜ ਕੋਟਕਪੂਰਾ ਦੇ ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ ਦੇ ਵਿੱਚ ਤਾਂ ਸਰਦਾਰੀ ਲਾਲ ਕਪੂਰ ਦੇ ਅੱਜ ਉਹਨਾਂ ਦਾ ਖੂਨਦਾਨ ਕੈਂਪ ਰੱਖਿਆ ਸੀ ਉਹਨਾਂ ਦੀ ਯਾਦ ਦੇ ਵਿੱਚ।
ਕਪੂਰ ਸਾਹਿਬ ਵੀ ਮੇਰੇ ਪਿਤਾ ਜੀ ਇੱਥੋਂ ਮੈਂਬਰ ਪਾਰਲੀਮੈਂਟ ਬਣੇ, ਜਥੇਦਾਰ ਜਗਦੇਵ ਸਿੰਘ ਖੁੱਡੀਆਂ। ਉਸ ਵੇਲੇ ਇਹਨਾਂ ਪਰਿਵਾਰਾਂ ਨੇ, ਹਿੰਦੂ ਪਰਿਵਾਰਾਂ ਨੇ, ਉਹਨਾਂ ਲੋਕਾਂ ਨੇ ਜਾਨ ਲਾ ਕੇ ਉਹਨਾਂ ਦੀ ਮਦਦ ਕੀਤੀ।